ਦੇਖੋ ਜੀ, ਇਹ ਇੱਕ ਸਵਾਲ ਪੈਦਾ ਹੁੰਦਾ ਬੱਚਿਆਂ ਦੇ ਮਾਪਿਆਂ ਦੇ ਉੱਤੇ ਕਿ ਬੱਚਿਆਂ ਨੂੰ ਉਹਨਾਂ ਨੇ ਪੈਦਾ ਕੀਤਾ ਸੀ ਇੱਕ ਕਮਾਈ ਦਾ ਸਾਧਨ ਬਣਾਉਣ ਵਾਸਤੇ, ਜਾਂ ਫਿਰ ਉਹ ਬੱਚੇ ਇਸ ਕਰਕੇ ਪੈਦਾ ਕਰ ਰਹੇ ਸੀ ਕਿ ਅੱਗੇ ਜਾ ਕੇ ਉਹ ਉਹਨਾਂ ਦੀ ਜ਼ਿੰਦਗੀ ਨੂੰ ਸਾਂਭਣਗੇ। ਪਰ ਜ਼ਿੰਦਗੀ ਸਾਂਭਣਾ ਤਾਂ ਹੀ ਸੌਖਾ ਹੋਏਗਾ ਜੇਕਰ ਉਹਨਾਂ ਦੇ ਕੋਲ ਸਿੱਖਿਆ ਹੋਵੇ।
ਖਾਸ ਕਰਕੇ ਨੌਜਵਾਨ ਪੀੜ੍ਹੀ ਨੂੰ ਹੀ ਇਸ ਦੀ ਪਹਿਲ ਕਰਨੀ ਪਵੇਗੀ। ਜਿਸ ਤਰੀਕੇ ਇਸ ਜੋੜੇ ਨੇ ਪਹਿਲ ਕੀਤੀ ਹੈ, ਇਸੇ ਤਰੀਕੇ ਜੇਕਰ ਤੁਸੀਂ ਵੀ ਸਾਰੇ ਪਹਿਲ ਕਰੋਗੇ, ਨੌਜਵਾਨ ਪੀੜ੍ਹੀ ਪਹਿਲ ਕਰੇਗੀ ਕਿ ਅਸੀਂ ਸਾਦੇ ਤਰੀਕੇ ਦੇ ਨਾਲ ਵਿਆਹ ਕਰਨਾ ਹੈ, ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੀ ਪਿਓ ਕਰਜ਼ੇ ਦੇ ਹੇਠਾਂ ਦੱਬ ਜਾਂਦੇ ਸੀ, ਕਿਤੇ ਨਾ ਕਿਤੇ ਉਹਨਾਂ ਨੂੰ ਸੌਖ ਹੋ ਜਾਵੇਗੀ ਤੇ ਉਹ ਵੀ ਖੁਸ਼ ਹੋਣਗੇ ਤੇ ਉਹਨਾਂ ਦੀਆਂ ਧੀਆਂ ਜਿਹੜੀਆਂ ਨੇ ਉਹ ਵੀ ਖੁਸ਼ ਹੋਣਗੀਆਂ। ਵੱਡੇ ਵੱਡੇ ਡਾਕਟਰ ਅਸੀਂ ਬੁਲਾਏ, ਸਾਰਾ ਸਾਰਾ ਦਿਨ ਡਾਕਟਰ ਡੰਗਰਾਂ ਦੇ ਕੋਲ ਰਹਿੰਦੇ ਸੀਗੇ। 70,000 ਦੇ ਕਰੀਬ ਅਸੀਂ ਦਵਾਈਆਂ ਦੇ ਉੱਤੇ ਪੈਸੇ ਫੂਕ ਚੁੱਕੇ ਹਾਂ, ਪਰ ਪਤਾ ਨਹੀਂ ਸੀ ਲੱਗਦਾ ਕਿ ਆਖਿਰਕਾਰ ਹੋ ਕੀ ਰਿਹਾ। ਬਾਅਦ ਦੇ ਵਿੱਚ ਜਦੋਂ ਪੋਸਟਮਾਰਟਮ ਕਰਾਇਆ ਤਾਂ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਉਹਨਾਂ ਦਾ ਸਾਰਾ ਡਾਈਜੈਸਟਿਵ ਸਿਸਟਮ ਜਿਹੜਾ ਸੀਗਾ ਉਹ ਸੜ ਚੁੱਕਿਆ ਸੀਗਾ। ਕਿਉਂ? ਸਿਰਫ ਤੇ ਸਿਰਫ ਫੀਡ ਕਰਕੇ। ਪ੍ਰੋਡਕਸ਼ਨ ਹੁੰਦੀ ਹੈ ਦੁੱਧ ਦੀ ਤੇ ਕਿਸ ਤਰੀਕੇ ਕੈਮੀਕਲ, ਰਿਫਾਈਨਡ, ਹੋਰ ਵੀ ਪਤਾ ਨਹੀਂ ਕੀ ਕੀ ਵਿੱਚ ਮਿਲਾਵਟ ਕਰਕੇ ਦੁੱਧ ਜਿਹੜਾ ਉਹ ਸਾਡੇ ਘਰਾਂ ਦੇ ਵਿੱਚ ਅੱਜ ਆ ਰਿਹਾ ਹੈ ਤੇ ਅਸੀਂ ਦੁੱਧ ਨਹੀਂ, ਉਹ ਚਿੱਟਾ ਜ਼ਹਿਰ ਹੈ ਜਿਹੜਾ ਕਿ ਅਸੀਂ ਲੈ ਰਹੇ ਹਾਂ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਪ੍ਰੋਗਰਾਮ ਸਵੇਰੇ ਸਵੇਰੇ ਦਾ ਨਵਾਂ ਐਪੀਸੋਡ ਤੁਸੀਂ ਦੇਖਣ ਜਾ ਰਹੇ ਹੋ। ਬਹੁਤ ਸਾਰੀਆਂ ਗੱਲਾਂ ਬਾਤਾਂ ਹਰ ਰੋਜ਼ ਦੀ ਤਰ੍ਹਾਂ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਕਰਾਂਗੇ, ਕੁਝ ਖਾਸ ਮੁੱਦੇ ਵੀ ਵਿਚਾਰਾਂਗੇ ਤੇ ਕੁਝ ਖਾਸ ਖਬਰਾਂ ਦੇ ਉੱਤੇ ਚਰਚਾ ਵੀ ਹੋਵੇਗੀ। ਮੈਂ ਹਾਂ ਹੀਨਾ ਕਨੋਜੀਆ ਤੇ ਮੇਰਾ ਸਾਥ ਇਸ ਪ੍ਰੋਗਰਾਮ ਦੇ ਵਿੱਚ ਅੱਜ ਦੇਣਗੇ ਮੀਨੂ ਸ਼ਰਮਾ ਜੀ। ਮੀਨੂ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ।
ਮੀਨੂ ਜੀ, ਕੀ ਹਾਲ ਚਾਲ ਨੇ?
ਮੈਂ ਬਹੁਤ ਵਧੀਆ ਹੀਨਾ।
ਮੌਸਮ ਦਾ ਮਿਜਾਜ਼ ਹੁਣ ਬਦਲ ਗਿਆ ਹੈ ਮੀਨੂ ਜੀ। ਹੁਣ ਪੰਜਾਬ ਦੇ ਵਿੱਚ ਮੀਂਹ ਦੇਖਣ ਨੂੰ ਮਿਲਿਆ। ਪੰਜਾਬ ਵਾਸੀਆਂ ਨੂੰ ਬੜੇ ਹੀ ਲੰਮੇ ਅਰਸੇ ਤੋਂ ਇੰਤਜ਼ਾਰ ਸੀ, ਕਿਉਂਕਿ ਸਾਰਾ ਸਿਆਲ ਹੀ ਮੀਨੂ ਜੀ ਸੁੱਕਾ ਨਿਕਲ ਗਿਆ।
ਬਿਲਕੁਲ ਸਹੀ ਗੱਲ ਕਹੀ ਹੈ, ਬਾਰਿਸ਼ ਪੈਣ ਦੇ ਨਾਲ ਬਿਮਾਰੀਆਂ ਦਾ ਖਤਰਾ ਘਟ ਗਿਆ ਹੈ। ਜੇ ਬਾਰਿਸ਼ ਨਾ ਪੈਂਦੀ ਤਾਂ ਬਹੁਤ ਸਾਰਾ ਨੁਕਸਾਨ ਹੋ ਸਕਦਾ ਸੀ।
ਜੀ ਬਿਲਕੁਲ, ਸੁੱਕੀ ਠੰਡ ਕਰਕੇ ਬਹੁਤ ਸਾਰੇ ਲੋਕ ਬਿਮਾਰ ਹੋ ਰਹੇ ਸਨ। ਉੱਤੋਂ ਕਿਸਾਨਾਂ ਨੂੰ ਵੀ ਬਹੁਤ ਲੰਮੇ ਅਰਸੇ ਤੋਂ ਇੰਤਜ਼ਾਰ ਸੀਗਾ ਕਿ ਹੁਣ ਮੀਂਹ ਪੈ ਜਾਵੇ, ਕਿਉਂਕਿ ਕਣਕ ਦੀ ਫਸਲ ਦੇ ਵਾਸਤੇ ਇਹ ਮੀਂਹ ਜਿਹੜਾ ਸੀ ਉਹ ਕਾਫੀ ਜ਼ਿਆਦਾ ਲਾਹੇਵੰਦ ਜਿਹੜਾ ਸੀ ਉਹ ਸਾਬਤ ਹੋਣਾ ਸੀ।
ਬਿਲਕੁਲ ਜੀ, ਬਾਰਿਸ਼ ਨੇ ਮੌਸਮ ਨੂੰ ਖੁਸ਼ਗਵਾਰ ਕਰ ਦਿੱਤਾ ਹੈ, ਸਭ ਦੇ ਦਿਲ ਵੀ ਖੁਸ਼ਗਵਾਰ ਹੋ ਗਏ ਨੇ। ਪਰ ਜੀ ਜੋ ਸਾਡੀਆਂ ਅੱਜ ਦੀਆਂ ਖਬਰਾਂ ਨੇ ਤੁਹਾਡੇ ਮਨ 'ਚ ਤਾਜ਼ਗੀ ਭਰਨਗੀਆਂ। ਹੀਨਾ, ਗੱਲ ਹੈ, ਸਿਆਣੇ ਕਹਿੰਦੇ ਨੇ ਕਿ ਜੇਕਰ ਗੱਲ ਉੱਚੀ ਹੋਏਗੀ ਤਾਂ ਹਰ ਕੋਈ ਸੁਣੇਗਾ, ਆਵਾਜ਼ ਉੱਚੀ ਹੋਏਗੀ ਤਾਂ ਬਹੁਤ ਘੱਟ ਦਿਲਾਂ ਤੱਕ ਪਹੁੰਚੇਗੀ। ਤੇ ਜੀ ਇਹ ਗੱਲ ਉੱਚੀ ਵੀ ਹੈ ਤੇ ਸੱਚੀ ਵੀ ਹੈ। ਗੱਲ ਹੈ ਅੰਮ੍ਰਿਤਸਰ ਦੀ।
ਜੀ।
ਉੱਥੇ ਦੇ ਡੀਸੀ ਨੇ ਇੱਕ ਫਰਮਾਨ ਜਾਰੀ ਕੀਤਾ ਹੈ ਕਿ ਜਿੰਨੇ ਵੀ ਰੋਡ ਦੇ ਉੱਤੇ ਬੱਚੇ ਨੇ ਉਹਨਾਂ ਨੂੰ ਫੜ ਕੇ ਲੈ ਕੇ ਆਓ, ਉਹਨਾਂ ਨੂੰ ਰੈਸਕਿਊ ਕੀਤਾ ਜਾਵੇ ਤਾਂ ਜੋ ਉਹਨਾਂ ਦੀ ਸਿੱਖਿਆ ਵੱਲ ਧਿਆਨ ਦਿਵਾਇਆ ਜਾਵੇ, ਉਹਨਾਂ ਨੂੰ ਇੱਕ ਅੱਛੀ ਜ਼ਿੰਦਗੀ ਦਿੱਤੀ ਜਾਵੇ।
ਬਿਲਕੁਲ ਮੀਨੂ ਜੀ, ਅੰਮ੍ਰਿਤਸਰ ਦੇ ਡੀਸੀ ਦੀ ਇਹ ਨਵੇਕਲੀ ਪਹਿਲ ਸਾਨੂੰ ਸਾਰਿਆਂ ਨੂੰ ਹੀ ਦੇਖਣ ਨੂੰ ਮਿਲੀ। ਡੀਸੀ ਦੀ ਇੱਕ ਟੀਮ ਕੀ ਕਰਦੀ ਹੈ, ਪੁਲਿਸ ਪਾਰਟੀ ਨੂੰ ਨਾਲ ਲੈ ਕੇ ਪਹੁੰਚਦੀ ਹੈ। ਉਹਨਾਂ ਬੱਚਿਆਂ ਨੂੰ ਬੱਸਾਂ ਦੇ ਵਿੱਚ ਬਿਠਾਉਣਾ ਚਾਹੁੰਦੀ ਸੀਗੀ, ਕੋਸ਼ਿਸ਼ ਵੀ ਕਰ ਰਹੀ ਸੀ ਕਿ ਇਹਨਾਂ ਬੱਚਿਆਂ ਨੂੰ ਰੈਸਕਿਊ ਕੀਤਾ ਜਾਵੇ ਜਿਹੜੇ ਕਿ ਛੋਟੇ-ਮੋਟੇ ਕੰਮ ਕਰਦੇ ਨੇ। ਮੀਨੂ ਜੀ, ਅਕਸਰ ਅਸੀਂ ਦੇਖਦੇ ਹਾਂ ਕਿ ਰੋਡ ਦੇ ਉੱਤੇ, ਸੜਕਾਂ ਦੇ ਉੱਤੇ ਘੁੰਮਦੇ ਘੁੰਮਦੇ ਬੱਚੇ ਗੁਬਾਰੇ ਵੇਚਦੇ ਹੁੰਦੇ ਨੇ, ਪੈਨ ਵੇਚਦੇ ਹੁੰਦੇ ਨੇ ਤੇ ਉਹਨਾਂ ਨੂੰ ਲੱਗਦਾ ਹੈ ਕਿ ਇਸ ਦੇ ਨਾਲ ਸਾਡੇ ਘਰ ਦਾ ਗੁਜ਼ਾਰਾ ਹੋ ਰਿਹਾ ਹੈ। ਬਹੁਤ ਸਾਰੇ ਬੱਚੇ ਜਿਹੜੇ ਨੇ ਉਹ ਸੜਕਾਂ ਦੇ ਕੰਢੇ ਬੈਠ ਕੇ ਬੂਟ ਪਾਲਿਸ਼ ਕਰਦੇ ਹੁੰਦੇ ਨੇ। ਅਕਸਰ ਆਪਾਂ ਦੇਖਦੇ ਹਾਂ ਕਿ ਵੱਡੇ ਵੱਡੇ ਮਾਲਸ ਦੇ ਬਾਹਰ ਵੀ, ਵੱਡੇ ਵੱਡੇ ਬਾਜ਼ਾਰਾਂ ਦੇ ਬਾਹਰ ਵੀ ਬੱਚੇ ਬੈਠੇ ਹੁੰਦੇ ਨੇ, ਬੂਟ ਪਾਲਿਸ਼ ਕਰਦੇ ਨੇ, ਇਸੇ ਆਸ ਦੇ ਵਿੱਚ ਕਿ ਲੋਕ ਸਾਡੇ ਕੋਲ ਸਮਾਨ ਖਰੀਦਣਗੇ, ਸਾਡੇ ਕੋਲੋਂ ਬੂਟ ਪਾਲਿਸ਼ ਕਰਾਉਣਗੇ ਤੇ ਇਸ ਦੇ ਨਾਲ ਸਾਡੇ ਘਰ ਦਾ ਗੁਜ਼ਾਰਾ ਹੋਵੇਗਾ। ਤੇ ਹੁਣ ਡੀਸੀ ਦੀ ਟੀਮ ਨੇ ਕੀ ਕੀਤਾ, ਪੁਲਿਸ ਦੀ ਪਾਰਟੀ ਨੂੰ ਲੈ ਕੇ ਉਹ ਪਹੁੰਚੇ ਤੇ ਉਹਨਾਂ ਦੀ ਇੱਕ ਨਵੇਕਲੀ ਜਿਹੀ ਇਹ ਪਹਿਲ ਸੀ, ਪਰ ਉਹਨਾਂ ਨੂੰ ਇਸ ਦੇ ਵਿੱਚ ਵੀ ਨਿਰਾਸ਼ਾ ਦਾ ਸਾਹਮਣਾ ਕਰਨਾ ਪਿਆ ਕਿਉਂਕਿ ਬੱਚੇ ਉਹਨਾਂ ਦੇ ਨਾਲ ਗਏ ਹੀ ਨਹੀਂ। ਡੀਸੀ ਚਾਹੁੰਦਾ ਸੀ ਕਿ ਜਿਹੜੇ ਬੱਚੇ ਨੇ ਉਹਨਾਂ ਨੂੰ ਅਸੀਂ ਪੜ੍ਹਾਈਏ, ਉਚੇਰੀ ਸਿੱਖਿਆ ਜਿਹੜੀ ਹੈ ਉਹ ਦਈਏ। ਪੁਲਿਸ ਪਾਰਟੀ ਨੂੰ ਉਹ ਨਾਲ ਲੈ ਕੇ ਤਾਂ ਜਾਂਦੇ ਨੇ, ਪਰ ਉਹਨਾਂ ਦੇ ਹੱਥ ਨਿਰਾਸ਼ਾ ਲੱਗਦੀ ਹੈ ਕਿਉਂਕਿ ਮੀਨੂ ਜੀ, ਬੱਚਿਆਂ ਦਾ ਕਹਿਣਾ ਸੀ ਕਿ ਅਸੀਂ ਜੇਕਰ ਤੁਹਾਡੇ ਨਾਲ ਚਲੇ ਵੀ ਜਾਂਦੇ ਹਾਂ, ਤੁਸੀਂ ਕਹਿੰਦੇ ਹੋ ਕਿ ਅਸੀਂ ਪੜ੍ਹੀਏ ਲਿਖੀਏ, ਵਧੀਆ ਕੰਮ ਕਰੀਏ, ਪਰ ਜੇਕਰ ਅਸੀਂ ਤੁਹਾਡੇ ਨਾਲ ਚਲੇ ਜਾਂਦੇ ਹਾਂ ਪਰ ਸਾਡਾ ਪਰਿਵਾਰ ਕੌਣ ਪਾਲੇਗਾ?
ਦੇਖੋ ਜੀ, ਇਹ ਇੱਕ ਸਵਾਲ ਪੈਦਾ ਹੁੰਦਾ ਬੱਚਿਆਂ ਦੇ ਮਾਪਿਆਂ ਦੇ ਉੱਤੇ ਕਿ ਬੱਚਿਆਂ ਨੂੰ ਉਹਨਾਂ ਨੇ ਪੈਦਾ ਕੀਤਾ ਸੀ ਇੱਕ ਕਮਾਈ ਦਾ ਸਾਧਨ ਬਣਾਉਣ ਵਾਸਤੇ, ਜਾਂ ਫਿਰ ਉਹ ਬੱਚੇ ਇਸ ਕਰਕੇ ਪੈਦਾ ਕਰ ਰਹੇ ਸੀ ਕਿ ਅੱਗੇ ਜਾ ਕੇ ਉਹ ਉਹਨਾਂ ਦੀ ਜ਼ਿੰਦਗੀ ਨੂੰ ਸਾਂਭਣਗੇ। ਪਰ ਜ਼ਿੰਦਗੀ ਸਾਂਭਣਾ ਤਾਂ ਹੀ ਸੌਖਾ ਹੋਏਗਾ ਜੇਕਰ ਉਹਨਾਂ ਦੇ ਕੋਲ ਸਿੱਖਿਆ ਹੋਏਗੀ। ਸਿੱਖਿਆ ਨਹੀਂ ਹੋਏਗੀ ਤਾਂ ਬੱਚੇ ਪਿਛੜ ਜਾਣਗੇ, ਸਮਾਜ ਦੇ ਨਾਲ ਨਹੀਂ ਤੁਰ ਪਾਣਗੇ। ਹੁਣ ਦੇਖੋਗੇ ਟ੍ਰੈਫਿਕ ਦੇ ਵਿੱਚ ਜਦੋਂ ਲਾਲ ਬੱਤੀ ਹੁੰਦੀ ਹੈ ਤਾਂ ਗੱਡੀਆਂ ਤੁਰ ਪੈਂਦੀਆਂ ਨੇ। ਹੁਣ ਵੇਖਣਾ ਇਹ ਹੈ ਕਿ ਬੱਚਿਆਂ ਦੀ ਜ਼ਿੰਦਗੀ ਦੀ ਜਿਹੜੀ ਬੱਤੀ ਹੈ ਕਦੋਂ ਹਰੀ ਹੁੰਦੀ ਹੈ, ਕਦੋਂ ਉਹ ਸਿੱਖਿਆ ਦੇ ਨਾਲ ਜੁੜਦੇ ਨੇ।
ਬਿਲਕੁਲ ਮੀਨੂ ਜੀ, ਅੰਮ੍ਰਿਤਸਰ ਦੇ ਵਿੱਚੋਂ ਇਹ ਇੱਕ ਵੱਖਰੀ ਹੀ ਤਸਵੀਰ ਦੇਖਣ ਨੂੰ ਮਿਲੀ ਜਿਹੜੀ ਕਿ ਅੱਜ ਤੱਕ ਦੇਖਣ ਨੂੰ ਨਹੀਂ ਸੀ ਮਿਲੀ। ਹਾਲਾਂਕਿ ਬਹੁਤ ਵਧੀਆ ਉਹਨਾਂ ਦਾ ਉਪਰਾਲਾ ਸੀ ਕਿ ਇਹ ਜਿਹੜੇ ਬੱਚੇ ਨੇ ਜਿਹੜੇ ਕਿ ਰੋਡ ਦੇ ਉੱਤੇ ਘੁੰਮਦੇ ਨੇ, ਸੜਕਾਂ ਦੇ ਉੱਤੇ ਘੁੰਮਦੇ ਨੇ, ਕਿਉਂ ਨਾ ਇਹਨਾਂ ਨੂੰ ਸਿੱਖਿਆ ਲੈਣ ਦਾ ਇੱਕ ਮੌਕਾ ਦਿੱਤਾ ਜਾਵੇ, ਪਰ ਬੱਚਿਆਂ ਨੇ ਇਨਕਾਰ ਕਰ ਦਿੱਤਾ। ਹਾਲਾਂਕਿ ਮੀਨੂ ਜੀ, ਆਪਾਂ ਇਹ ਵੀ ਦੇਖਦੇ ਹਾਂ ਕਿ ਜਿਹੜੇ ਲੋਕ ਹੁੰਦੇ ਨੇ, ਪ੍ਰਵਾਸ ਹੁੰਦਾ ਹੈ ਹਨਾ, ਬਹੁਤ ਸਾਰੇ ਲੋਕ ਯੂਪੀ ਬਿਹਾਰ ਤੋਂ ਇੱਥੇ ਆਉਂਦੇ ਨੇ, ਪ੍ਰਵਾਸੀ ਜਿਹੜੇ ਹੁੰਦੇ ਨੇ, ਖਾਸ ਕਰਕੇ ਤੁਸੀਂ ਦੇਖਿਆ ਹੋਵੇਗਾ ਕਿ ਉਹ ਅਨਐਜੂਕੇਟਿਡ ਹੁੰਦੇ ਨੇ ਤੇ ਉਹ ਉਹਨਾਂ ਦੇ ਬੱਚੇ ਜਿਹੜੇ ਨੇ ਉਹ ਜ਼ਿਆਦਾ ਹੁੰਦੇ ਨੇ। ਉਹ ਇਹ ਸੋਚ ਕੇ ਜ਼ਿਆਦਾ ਬੱਚੇ ਕਰਦੇ ਨੇ ਕਿ ਜੇਕਰ ਸਾਡੇ ਜ਼ਿਆਦਾ ਬੱਚੇ ਹੋਣਗੇ ਤਾਂ ਅਸੀਂ ਵੱਖੋ ਵੱਖਰੇ ਕੰਮਾਂ ਦੇ ਉੱਤੇ ਉਹਨਾਂ ਨੂੰ ਲਗਾ ਦੇਵਾਂਗੇ ਤੇ ਵੱਖੋ ਵੱਖਰੇ ਕੰਮਾਂ ਦੇ ਉੱਤੇ ਜਿੰਨੇ ਵੀ ਉਹ ਪੈਸੇ ਲੈ ਕੇ ਆਉਗੇ ਉਹ ਸਾਡੇ ਘਰ ਦੇ ਵਿੱਚ ਹੀ ਆਉਣਗੇ। ਸਿਰਫ ਇੱਕ ਇਸ ਲਾਲਚ ਨੂੰ ਲੈ ਕੇ ਵੀ ਉਹ ਕਿਤੇ ਨਾ ਕਿਤੇ ਜ਼ਿਆਦਾ ਬੱਚੇ ਕਰਦੇ ਨੇ।
ਬਿਲਕੁਲ, ਜਿਸ ਦੇ ਨਾਲ ਬਾਲ ਮਜ਼ਦੂਰੀ ਵੱਧ ਰਹੀ ਹੈ, ਬਾਲ ਮਜ਼ਦੂਰੀ ਦੇ ਨਾਲ ਨਾਲ ਕ੍ਰਾਈਮ ਵੱਧ ਰਿਹਾ ਹੈ, ਬੱਚੇ ਨਸ਼ਿਆਂ ਦੇ ਵਿੱਚ ਜਾ ਰਹੇ ਨੇ। ਸੋ ਹੀਨਾ, ਇਸ ਚੀਜ਼ ਦੇ ਉੱਤੇ ਤਾਂ ਠੱਲ ਪੈਣੀ ਚਾਹੀਦੀ ਹੈ।
ਬਿਲਕੁਲ ਬਿਲਕੁਲ ਠੱਲ ਪੈਣੀ ਚਾਹੀਦੀ ਹੈ। ਹੁਣ ਕਿਤੇ ਨਾ ਕਿਤੇ ਇਹ ਵੱਡਾ ਸਵਾਲ ਮੁੜ ਤੋਂ ਬਣਿਆ ਰਹਿ ਗਿਆ ਹੈ ਕਿਉਂਕਿ ਡੀਸੀ ਨੂੰ ਵੀ ਨਿਰਾਸ਼ਾ ਦਾ ਸਾਹਮਣਾ ਜਿਹੜਾ ਉਹ ਕਰਨਾ ਪਿਆ ਹੈ। ਤਾਂ ਹਾਲਾਂਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਇਸ ਨੂੰ ਲੈ ਕੇ ਕੀ ਨਵਾਂ ਉਪਰਾਲਾ ਜਿਹੜਾ ਉਹ ਕੀਤਾ ਜਾਵੇਗਾ, ਇਹ ਦੇਖਣਾ ਬੇਹੱਦ ਹੀ ਅਹਿਮ ਰਹੇਗਾ। ਹੁਣ ਮੀਨੂ ਜੀ, ਆਪਾਂ ਗੱਲ ਕਰਦੇ ਹਾਂ ਇਟਲੀ ਤੋਂ ਇੱਕ ਬੜੀ ਹੀ ਸੋਹਣੀ ਤਸਵੀਰ ਦੇਖਣ ਨੂੰ ਮਿਲੀ ਜਿੱਥੇ ਇੱਕ ਜੋੜੇ ਨੇ ਬੜੇ ਹੀ ਸਾਦੇ ਤਰੀਕੇ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਚਾਰ ਲਾਵਾਂ ਲੈ ਕੇ ਬੜੀ ਹੀ ਸਾਦਗੀ ਦੇ ਨਾਲ ਵਿਆਹ ਕੀਤਾ। ਕੋਈ ਉਹਨਾਂ ਨੇ ਪੈਲੇਸ ਨਹੀਂ ਬੁੱਕ ਕੀਤਾ, ਕੋਈ ਸ਼ੋਸ਼ੇਬਾਜ਼ੀ ਨਹੀਂ ਕੀਤੀ, ਕੋਈ ਡੀਜੇ ਨਹੀਂ ਲਗਾਏ, ਕੋਈ ਉੱਚੇ ਉੱਚੇ ਗਾਣੇ ਨਹੀਂ ਲਗਾਏ, ਨਾ ਹੀ ਇੱਥੋਂ ਤੱਕ ਕਿ ਉਹਨਾਂ ਦੇ ਵੱਲੋਂ ਬਹੁਤ ਸਾਰੇ ਲੋਕਾਂ ਨੂੰ ਸੱਦਾ ਦਿੱਤਾ ਗਿਆ ਸੀ।
ਹਿਨਾ, ਕਹਿੰਦੇ ਨੇ ਸ਼ੌਕ ਦਾ ਕੋਈ ਮੁੱਲ ਨਹੀਂ ਹੁੰਦਾ, ਪਰ ਜੇਕਰ ਸ਼ੌਕ ਮਹਿੰਗਾ ਹੈ, ਮਤਲਬ ਖਰਚੇ ਜ਼ਿਆਦਾ ਨੇ, ਤੇ ਫਿਰ ਜ਼ਿੰਦਗੀ ਬੇਮੁੱਲੀ ਹੋ ਜਾਂਦੀ ਹੈ। ਸੋ ਉਸ ਜੋ ਜੋੜੇ ਦੀ ਤੁਸੀਂ ਗੱਲ ਕਰਦੇ ਪਏ ਹੋ, ਉਹਨੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਹੈ। ਇਸ ਦੇ ਨਾਲ ਬਹੁਤ ਸਾਰੇ ਖਰਚੇ ਬਚ ਜਾਣਗੇ। ਤੁਸੀਂ ਦੇਖ ਰਹੇ ਹੋਵੋਗੇ ਕਿ ਵਿਆਹਾਂ ਦਾ ਸੀਜ਼ਨ ਚੱਲ ਰਿਹਾ ਹੈ, ਹਰ ਪਾਸੇ ਰੌਣਕਾਂ ਨੇ, ਲੋਕੀ ਮਹਿੰਗੇ ਤੋਂ ਮਹਿੰਗਾ ਸਮਾਨ ਪਾਣਾ ਚਾਹੁੰਦੇ ਨੇ ਵਿਆਹ ਦੇ ਵਿੱਚ, ਪਰ ਉਹ ਇਹ ਭੁੱਲ ਜਾਂਦੇ ਨੇ ਕਿ ਇੱਕ ਦਿਨ ਤੁਸੀਂ ਮਹਿੰਗਾ ਸਮਾਨ ਪਾ ਲੋਗੇ, ਪਰ ਪੂਰੇ ਸਾਲ ਕਰਜ਼ੇ ਥੱਲੇ ਦੱਬ ਜਾਓਗੇ।
ਜੀ। ਬਿਲਕੁਲ ਮੀਨੂ ਜੀ, ਅਕਸਰ ਅਸੀਂ ਕੀ ਦੇਖਦੇ ਹਾਂ ਕਿ ਜੇਕਰ ਪੰਜਾਬ ਦੇ ਵਿੱਚ ਕਿਸੇ ਪਿਓ ਨੇ ਆਪਣੀ ਧੀ ਦਾ ਵਿਆਹ ਕਰਨਾ ਹੈ ਨਾ, ਤਾਂ ਜਦੋਂ ਧੀ ਜੰਮਦੀ ਹੈ ਨਾ, ਤਾਂ ਉਦੋਂ ਹੀ ਪਿਓ ਨੂੰ ਟੈਨਸ਼ਨ ਹੋ ਜਾਂਦੀ ਹੈ ਕਿ ਹੁਣ ਮੈਂ ਇਹਦੇ ਵਾਸਤੇ ਪੈਸੇ ਜੋੜਨੇ ਇਕੱਠੇ ਕਰ ਦੇਵਾਂ।
ਬਿਲਕੁਲ।
ਐਫਡੀਆਂ, ਪਤਾ ਨਹੀਂ ਕੀ ਕੀ ਬੈਂਕਾਂ ਦੇ ਵਿੱਚ ਉਸਦੇ ਲਈ ਪੈਸੇ ਜੋੜਨੇ ਉਹ ਸ਼ੁਰੂ ਕਰ ਦਿੰਦਾ ਹੈ। ਉਸ ਤੋਂ ਬਾਅਦ ਵੀ ਬਹੁਤ ਸਾਰੇ ਗਰੀਬ ਪਿਓ ਅਜਿਹੇ ਹੁੰਦੇ ਨੇ, ਗਰੀਬ ਘਰ ਦੀਆਂ ਧੀਆਂ ਹੁੰਦੀਆਂ ਨੇ ਜਿਹੜੀਆਂ ਕਿ ਆਪਣੇ ਸ਼ੌਂਕ ਪੁਗਾ ਨਹੀਂ ਸਕਦੀਆਂ ਉਸ ਤਰੀਕੇ ਦੇ ਨਾਲ। ਇੱਕ ਦਿਖਾਵੇ ਦਾ ਵੀ ਆਪਾਂ ਕਹਿ ਸਕਦੇ ਹਾਂ ਕਿ ਦੌਰ ਸ਼ੁਰੂ ਹੋ ਗਿਆ ਹੈ। ਇੱਕ ਦੂਸਰੇ ਨੂੰ ਦੇਖ ਕੇ ਵੱਡੇ ਵੱਡੇ ਪੈਲੇਸ ਬੁੱਕ ਕੀਤੇ ਜਾਂਦੇ ਨੇ, ਪਰ ਜਿਹੜੇ ਗਰੀਬ ਘਰ ਹੁੰਦੇ ਨੇ ਜਾਂ ਗਰੀਬ ਕਹਿ ਲਓ ਕਿ ਧੀਆਂ ਹੁੰਦੀਆਂ ਨੇ, ਉਹਨਾਂ ਦੇ ਪਿਓਾਂ ਦੇ ਸਿਰ ਦੇ ਉੱਤੇ ਇੰਨਾ ਇੰਨਾ ਕਰਜ਼ਾ ਜਿਹੜਾ ਹੈ ਉਹ ਚੜ੍ਹ ਜਾਂਦਾ ਹੈ। ਹੁਣ ਕਰਜ਼ਾ ਜਿਹੜਾ ਹੈ ਉਹ ਤਾਂ ਉਹਨਾਂ ਦੇ ਸਿਰ ਦੇ ਉੱਤੇ ਚੜ੍ਹ ਗਿਆ, ਧੀ ਦਾ ਵਿਆਹ ਹੋ ਗਿਆ, ਚਲੋ ਬਹੁਤ ਵਧੀਆ ਗੱਲ ਹੈ, ਬਹੁਤ ਵਧੀਆ ਤਰੀਕੇ ਉਹਨੇ ਜਿੰਨੀ ਵੀ ਉਹਦੀ ਹੈਸੀਅਤ ਸੀ ਉਹਨੇ ਉਸ ਤੋਂ ਵੱਧ ਜਾ ਕੇ ਆਪਣੀ ਧੀ ਦਾ ਵਿਆਹ ਕੀਤਾ।
ਬਿਲਕੁਲ।
ਧੀ ਦਾ ਵਿਆਹ ਹੋ ਗਿਆ, ਉਹ ਆਪਣੇ ਘਰ ਚਲੀ ਗਈ, ਉਹਦੇ ਨਿਆਣੇ ਵੀ ਹੋ ਗਏ, ਉਹਦੇ ਨਿਆਣੇ ਪੜ੍ਹਨ ਵੀ ਲੱਗ ਜਾਂਦੇ ਨੇ, ਪਰ ਉਦੋਂ ਤੱਕ ਵੀ ਬਹੁਤ ਸਾਰੇ ਲੋਕਾਂ ਦਾ ਕਰਜ਼ਾ ਨਹੀਂ ਉਤਰਦਾ।
ਬਿਲਕੁਲ, ਧੀ ਹੋਣ ਤੋਂ ਪਹਿਲਾਂ ਵੀ ਕਰਜ਼ੇ ਦੇ ਵਿੱਚ ਰਹਿੰਦਾ ਹੈ ਪਿਓ ਕਿ ਕਿਵੇਂ ਧੀ ਨੂੰ ਤੋਰਨਾ ਹੈ, ਔਰ ਉਸ ਤੋਂ ਬਾਅਦ ਵੀ ਦੁੱਗਣੇ ਕਰਜ਼ੇ ਦੇ ਵਿੱਚ ਫਸ ਜਾਂਦਾ ਹੈ। ਸੋ ਜ਼ਿੰਦਗੀ ਦੇਖਿਆ ਜਾਏ ਆਲ ਅਰਾਊਂਡ ਬਹੁਤ ਹੀ ਜ਼ਿਆਦਾ ਔਖੀ ਹੋ ਜਾਂਦੀ ਹੈ।
ਬਿਲਕੁਲ, ਤਾਂ ਭਾਵ ਇਹੀ ਹੈ ਕਿ ਤੁਸੀਂ ਸਾਰੇ ਵੀ ਜੇਕਰ ਸਾਦੇ ਤਰੀਕੇ ਨਾਲ, ਸਾਦੇ ਢੰਗ ਨਾਲ ਵਿਆਹ ਕਰੋਗੇ, ਖਾਸ ਕਰਕੇ ਨੌਜਵਾਨ ਪੀੜ੍ਹੀ ਨੂੰ ਹੀ ਇਸ ਦੀ ਪਹਿਲ ਕਰਨੀ ਪਵੇਗੀ। ਜਿਸ ਤਰੀਕੇ ਇਸ ਜੋੜੇ ਨੇ ਪਹਿਲ ਕੀਤੀ ਹੈ, ਇਸੇ ਤਰੀਕੇ ਜੇਕਰ ਤੁਸੀਂ ਵੀ ਸਾਰੇ ਪਹਿਲ ਕਰੋਗੇ, ਨੌਜਵਾਨ ਪੀੜ੍ਹੀ ਪਹਿਲ ਕਰੇਗੀ ਕਿ ਅਸੀਂ ਸਾਦੇ ਤਰੀਕੇ ਦੇ ਨਾਲ ਵਿਆਹ ਕਰਨਾ ਹੈ, ਤੇ ਮੈਨੂੰ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੀ ਪਿਓ ਕਰਜ਼ੇ ਦੇ ਹੇਠਾਂ ਦੱਬ ਜਾਂਦੇ ਸੀ, ਕਿਤੇ ਨਾ ਕਿਤੇ ਉਹਨਾਂ ਨੂੰ ਸੌਖ ਹੋ ਜਾਵੇਗੀ ਤੇ ਉਹ ਵੀ ਖੁਸ਼ ਹੋਣਗੇ ਤੇ ਉਹਨਾਂ ਦੀਆਂ ਧੀਆਂ ਜਿਹੜੀਆਂ ਨੇ ਉਹ ਵੀ ਖੁਸ਼ ਹੋਣਗੀਆਂ।
ਪਸ਼ੂ ਪਾਲਣ ਵਿਭਾਗ ਦੀ ਇੱਕ ਜਨਗਣਨਾ ਅਨੁਸਾਰ 2012 ਤੋਂ ਲੈ ਕੇ 2019 ਤੱਕ ਦੁੱਧ ਦੀ ਉਤਪਾਦਨ ਜਿਹੜੀ ਹੈ ਸ਼ਮਤਾ ਉਹ ਵਧੀ ਹੈ ਤੇ ਮੰਨਿਆ ਜਾ ਰਿਹਾ ਕਿ ਪਿਛਲੇ ਇੱਕ ਦਹਾਕੇ ਤੋਂ ਉੱਚ ਤਕਨੀਕੀ ਵਪਾਰਕ ਡੇਅਰੀ ਫਾਰਮਿੰਗ ਕਰਕੇ ਇਹ ਸੰਭਵ ਹੋਇਆ। ਪਰ ਹਿਨਾ, ਜੇਕਰ ਅਗਲੀ ਖਬਰ ਵੱਲ ਦੇਖੀਏ ਤਾਂ ਇੱਦਾਂ ਦਾ ਲੱਗਦਾ ਹੀ ਨਹੀਂ ਹੈ ਬਿਲਕੁਲ।
ਬਿਲਕੁਲ ਮੀਨੂ ਜੀ, ਹੁਣ ਤੁਸੀਂ ਵੀ ਦੇਖਿਆ ਹੋਵੇਗਾ ਕਿ ਖੇਤੀਬਾੜੀ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਸ਼ੁਰੂ ਤੋਂ ਹੀ ਹੁੰਦੀ ਆ ਰਹੀ ਹੈ। ਹੁਣ ਜੇਕਰ ਆਪਾਂ ਗੱਲ ਕਰੀਏ ਤਾਂ ਪਿੰਡਾਂ ਦੇ ਵਿੱਚ ਕੀ ਹੁੰਦਾ ਸੀ ਕਿ ਹਰੇਕ ਦੂਜੇ ਘਰ ਦੇ ਵਿੱਚ ਤੁਹਾਨੂੰ ਡੰਗਰ ਦਿਖਦੇ ਸੀਗੇ।
ਜੀ।
ਬਹੁਤ ਸਾਰੇ ਲੋਕਾਂ ਨੇ ਗਾਵਾਂ, ਮੱਝਾਂ, ਇੱਥੋਂ ਤੱਕ ਕਿ ਬੱਕਰੀਆਂ ਵੀ ਰੱਖੀਆਂ ਹੁੰਦੀਆਂ ਸਨ। ਤਾਂ ਹੁਣ ਕੀ ਹੋ ਰਿਹਾ ਹੈ? ਹੁਣ ਬਹੁਤ ਸਾਰੇ ਲੋਕਾਂ ਨੇ ਆਪਣੇ ਘਰ ਜਿਹੜੇ ਸੀ ਉਹ ਪੱਕੇ ਕਰ ਲਏ ਆ ਤੇ ਡੰਗਰਾਂ ਨੂੰ ਘਰਾਂ ਦੇ ਵਿੱਚੋਂ ਬਾਹਰ ਕੱਢ ਦਿੱਤਾ ਹੈ। ਹੁਣ ਉਹ ਡੰਗਰ ਘਰਾਂ ਦੇ ਵਿੱਚ ਰੱਖ ਕੇ ਖੁਸ਼ ਨਹੀਂ ਨੇ। ਉਹ ਨਹੀਂ ਚਾਹੁੰਦੇ ਕਿ ਸਾਡੇ ਘਰਾਂ ਦੇ ਵਿੱਚ ਮੱਝਾਂ ਹੋਣ, ਸਾਡੇ ਘਰਾਂ ਦੇ ਵਿੱਚ ਗਾਵਾਂ ਹੋਣ, ਕਿਉਂਕਿ ਮਿਹਨਤ ਤੋਂ ਕਿਤੇ ਨਾ ਕਿਤੇ ਡਰਦੇ ਨੇ ਅਤੇ ਹੋਰ ਤਾਂ ਹੋਰ ਨੌਜਵਾਨ ਪੀੜ੍ਹੀ ਜਿਹੜੀ ਹੈ ਉਹ ਵਿਦੇਸ਼ਾਂ ਵੱਲ ਨੂੰ ਰੁਖ ਕਰ ਗਈ ਹੈ ਤੇ ਹੁਣ ਵਿਚਾਰੇ ਬਜ਼ੁਰਗ ਥੋੜ੍ਹਾ ਗਾਵਾਂ ਮੱਝਾਂ ਦੀ ਸੇਵਾ ਕਰੂਗੇ, ਹਨਾ, ਕਿਉਂਕਿ ਕਾਫੀ ਜ਼ਿਆਦਾ ਮਿਹਨਤ ਵੀ ਇਸ ਦੇ ਵਿੱਚ ਲੱਗਦੀ ਹੈ।
ਪਰ ਜਿਹੜੇ ਮਿਹਨਤ ਕਰਦੇ ਨੇ, ਗਾਏ ਮੱਝਾਂ ਆਪਣੇ ਘਰ ਪਾਲਦੇ ਨੇ, ਉਹਨਾਂ ਨੂੰ ਵੀ ਕਈ ਪ੍ਰੋਬਲਮਸ ਦਾ ਤੁਸੀਂ ਕਹਿ ਸਕਦੇ ਹੋ ਸਾਹਮਣਾ ਕਰਨਾ ਪੈਂਦਾ ਹੈ। ਖੇੜੀ ਜੱਟਾਂ ਦੀ ਜਿਹੜੀ ਖਬਰ ਆ ਰਹੀ ਹੈ, ਉਹਦੇ ਉੱਤੇ ਦੇਖਿਆ ਹੋਏਗਾ ਕਿ ਤੁਸੀਂ ਕਿ ਕਿੰਨੇ ਹੀ ਜਾਨਵਰ ਮਰ ਗਏ ਨੇ ਜ਼ਹਿਰਵਾਦ ਦੀ ਸਮੱਸਿਆ ਕਰਕੇ। ਜ਼ਹਿਰਵਾਦ ਚਾਰੇ ਤੋਂ ਨਹੀਂ ਚੜ੍ਹਿਆ, ਜ਼ਹਿਰਵਾਦ ਕਿਸੇ ਹੋਰ ਚੀਜ਼ ਤੋਂ ਨਹੀਂ ਚੜ੍ਹਿਆ, ਪਰ ਜ਼ਹਿਰਵਾਦ ਚੜ੍ਹਿਆ ਹੈ ਉਹਨਾਂ ਦੀ ਖੁਰਾਕ ਤੋਂ।
ਬਿਲਕੁਲ, ਫੀਡ ਦਾ ਕਹਿਰ ਜਿਹੜਾ ਉਹ ਦੇਖਣ ਨੂੰ ਮਿਲਿਆ ਹੈ। ਹੁਣ ਇਹ ਖਬਰ ਜਿਹੜੀ ਹੈ ਉਹ ਧੂਰੀ ਦੇ ਪਿੰਡ ਖੇੜੀ ਜੱਟਾਂ ਤੋਂ ਸਾਹਮਣੇ ਆਈ, ਜਿੱਥੇ ਕਿਹਾ ਜਾ ਰਿਹਾ ਹੈ ਕਿ 11 ਡੰਗਰਾਂ ਦੀ ਮੌਤ ਹੋ ਗਈ। ਪਹਿਲਾਂ 5 ਦੀ, ਫਿਰ 8 ਦੀ ਅਤੇ ਹੁਣ ਗਿਣਤੀ ਜਿਹੜੀ ਹੈ ਉਹ 11 ਡੰਗਰਾਂ 11 ਹੋ ਚੁੱਕੀ ਹੈ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਸਿਰਫ ਤੇ ਸਿਰਫ ਇਹਨਾਂ ਨੂੰ ਫੀਡ ਪਾਉਂਦੇ ਸੀ, ਕਿਉਂਕਿ ਇਹ ਗਾਵਾਂ ਜਿਹੜੀਆਂ ਸਨ ਉਹ ਦੁੱਧ ਦਿੰਦੀਆਂ ਸਨ। ਅਸੀਂ 11 ਤਰੀਕ ਨੂੰ ਇਹਨਾਂ ਨੂੰ ਫੀਡ ਪਾਈ ਹੈ ਤੇ ਉਸ ਤੋਂ ਬਾਅਦ 13 ਤੋਂ ਬਾਅਦ ਇਹਨਾਂ ਦੀ ਸਿਹਤ ਵਿਗੜਨੀ ਸ਼ੁਰੂ ਹੋ ਗਈ ਤੇ 15-16 ਤੋਂ ਬਾਅਦ ਮੌਤਾਂ ਦਾ ਸਿਲਸਿਲਾ ਸ਼ੁਰੂ ਹੋ ਗਿਆ। ਹੁਣ 11 ਡੰਗਰ ਉਹਨਾਂ ਦੇ ਮਰ ਚੁੱਕੇ ਨੇ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਫੀਡ ਜਿਹੜੀ ਸੀ ਉਹ ਪਾਈ ਸੀ। ਪਹਿਲਾਂ ਤਾਂ ਜਦੋਂ ਸਾਡੇ 2 ਤੋਂ 3 ਡੰਗਰ ਮਰਦੇ ਗਏ ਤਾਂ ਸਾਨੂੰ ਪਤਾ ਹੀ ਨਹੀਂ ਲੱਗਿਆ ਕਿ ਆਖਿਰਕਾਰ ਇਹਨਾਂ ਡੰਗਰਾਂ ਦੀ ਮੌਤ ਹੋ ਕਿਵੇਂ ਰਹੀ। ਅਸੀਂ ਸੋਚਾਂ ਦੇ ਵਿੱਚ ਪਏ ਰਹੇ। ਵੱਡੇ ਵੱਡੇ ਡਾਕਟਰ ਅਸੀਂ ਬੁਲਾਏ, ਸਾਰਾ ਸਾਰਾ ਦਿਨ ਡਾਕਟਰ ਡੰਗਰਾਂ ਦੇ ਕੋਲ ਰਹਿੰਦੇ ਸੀਗੇ। 70,000 ਦੇ ਕਰੀਬ ਅਸੀਂ ਦਵਾਈਆਂ ਦੇ ਉੱਤੇ ਪੈਸੇ ਫੂਕ ਚੁੱਕੇ ਹਾਂ, ਪਰ ਪਤਾ ਨਹੀਂ ਸੀ ਲੱਗਦਾ ਕਿ ਆਖਿਰਕਾਰ ਹੋ ਕੀ ਰਿਹਾ। ਬਾਅਦ ਦੇ ਵਿੱਚ ਜਦੋਂ ਪੋਸਟਮਾਰਟਮ ਕਰਾਇਆ ਤਾਂ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਉਹਨਾਂ ਦਾ ਸਾਰਾ ਡਾਈਜੈਸਟਿਵ ਸਿਸਟਮ ਜਿਹੜਾ ਸੀਗਾ ਉਹ ਸੜ ਚੁੱਕਿਆ ਸੀਗਾ। ਕਿਉਂ? ਸਿਰਫ ਤੇ ਸਿਰਫ ਫੀਡ ਕਰਕੇ, ਕਿਉਂਕਿ ਫੀਡ ਦੇ ਵਿੱਚ ਬਹੁਤ ਸਾਰੇ ਮਿਲਾਵਟ ਜਿਹੜੀ ਸੀ ਉਹ ਕੀਤੀ ਗਈ ਸੀ, ਕੈਮੀਕਲ ਜਿਹੜੇ ਸੀ ਉਹ ਪਾਏ ਗਏ ਸੀ। ਤੇ ਇਸ ਕਰਕੇ ਜਿਹੜੀ ਵੀ ਫੀਡ ਅਸੀਂ ਆਪਣੇ ਡੰਗਰਾਂ ਨੂੰ ਦਿੰਦੇ ਆ, ਕਿਤੇ ਨਾ ਕਿਤੇ ਉਹ ਸੋਚ ਸਮਝ ਕੇ ਵਿਚਾਰ ਕੇ ਦੇਣੀ ਚਾਹੀਦੀ ਹੈ। ਉਹਨਾਂ ਨੇ ਨਾਲ ਦੀ ਨਾਲ ਇਹ ਤਸਵੀਰ ਵੀ ਦਿਖਾਈ ਕਿ ਜਿਹੜੇ ਛੋਟੇ ਡੰਗਰ ਨੇ, ਜਿਹੜੇ ਵਛੜੇ ਨੇ, ਹਨਾ, ਉਹਨਾਂ ਨੂੰ ਅਸੀਂ ਫੀਡ ਨਹੀਂ ਦਿੱਤੀ, ਉਹ ਬਿਲਕੁਲ ਸਹੀ ਨੇ।
ਦੇਖੋ ਜੀ, ਇਹ ਸਵਾਲ ਉੱਠਦਾ ਹੈ ਕਿ ਇਨਸਾਨੀ ਖੁਰਾਕੀ ਤੱਤਾਂ ਦੇ ਵਿੱਚ ਤਾਂ ਮਿਲਾਵਟ ਹੋ ਹੀ ਰਹੀ ਸੀ, ਹੁਣ ਜਾਨਵਰਾਂ ਦੀ ਫੀਡ ਦੇ ਵਿੱਚ ਵੀ ਮਿਲਾਵਟ ਹੋਣੀ ਸ਼ੁਰੂ ਹੋ ਗਈ ਹੈ। ਸੋ ਕਸੂਰ ਕਿੱਥੇ ਹੈ? ਕੀ ਪ੍ਰਸ਼ਾਸਨ ਕਰੇਗਾ, ਕੀ ਸਰਕਾਰ ਕਰੇਗੀ? ਸਵਾਲ ਉਹਨਾਂ ਦੇ ਉੱਤੇ ਉੱਠਦਾ ਹੈ।
ਬਿਲਕੁਲ ਮੀਨੂ ਜੀ, ਹੁਣ ਘਰਾਂ ਦੇ ਵਿੱਚ ਜੇਕਰ ਅਸੀਂ ਡੰਗਰ ਰੱਖਣੇ ਬੰਦ ਕਰ ਦਿੱਤੇ ਨੇ ਤਾਂ ਪ੍ਰੋਡਕਸ਼ਨ ਤਾਂ ਉਹਦੀ ਨਹੀਂ ਰੁਕੀ, ਦੁੱਧ ਦੀ ਪ੍ਰੋਡਕਸ਼ਨ ਤਾਂ ਵੀ ਹੋ ਰਹੀ ਹੈ। ਤਾਂ ਇਸ ਦੇ ਉੱਤੇ ਅਸੀਂ ਪਹਿਲਾਂ ਵੀ ਗੱਲਬਾਤ ਕਰ ਚੁੱਕੇ ਹਾਂ। ਸਾਡੇ Live Punjabi TV ਦੇ ਵੱਲੋਂ ਇੱਕ ਸ਼ੋਅ ਜਿਹੜਾ ਸੀ ਉਹ ਕੀਤਾ ਗਿਆ ਸੀ ਇਸ ਦੇ ਉੱਤੇ, ਤੇ ਉਸ ਦੇ ਵਿੱਚ ਵੀ ਸਾਰਾ ਕੁਝ ਦਿਖਾਇਆ ਗਿਆ ਸੀ ਕਿ ਕਿਸ ਤਰੀਕੇ ਪ੍ਰੋਡਕਸ਼ਨ ਹੁੰਦੀ ਹੈ ਦੁੱਧ ਦੀ ਤੇ ਕਿਸ ਤਰੀਕੇ ਕੈਮੀਕਲ, ਰਿਫਾਈਨਡ, ਹੋਰ ਵੀ ਪਤਾ ਨਹੀਂ ਕੀ ਕੀ ਵਿੱਚ ਮਿਲਾਵਟ ਕਰਕੇ ਦੁੱਧ ਜਿਹੜਾ ਉਹ ਸਾਡੇ ਘਰਾਂ ਦੇ ਵਿੱਚ ਅੱਜ ਆ ਰਿਹਾ ਹੈ। ਤੇ ਅਸੀਂ ਦੁੱਧ ਨਹੀਂ, ਉਹ ਚਿੱਟਾ ਜ਼ਹਿਰ ਹੈ ਜਿਹੜਾ ਕਿ ਅਸੀਂ ਲੈ ਰਹੇ ਹਾਂ।
ਸਾਥੀਓ, ਇਹ ਸਨ ਤਮਾਮ ਦਿਨ ਦੀਆਂ ਖਬਰਾਂ ਜੋ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ।
ਜੀ ਬਿਲਕੁਲ ਮੀਨੂ ਜੀ, ਬਹੁਤ ਸਾਰੀਆਂ ਖਬਰਾਂ ਅਸੀਂ ਵਿਚਾਰੀਆਂ ਨੇ, ਬਹੁਤ ਸਾਰੇ ਮੁੱਦੇ ਅਸੀਂ ਵਿਚਾਰੇ ਨੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਤਾਂ ਪ੍ਰੋਗਰਾਮ ਸਵੇਰੇ ਸਵੇਰੇ ਦੇ ਵਿੱਚ ਅੱਜ ਦੇ ਐਪੀਸੋਡ ਦੇ ਵਿੱਚ ਸਿਰਫ ਇੰਨਾ ਹੀ। ਮੁੜ ਤੁਹਾਡੇ ਮੁਖਾਤਿਬ ਹੋਵਾਂਗੇ, ਕੁਝ ਖਾਸ ਮੁੱਦੇ ਅਸੀਂ ਵਿਚਾਰਾਂਗੇ। ਸਾਨੂੰ ਦਿਓ ਇਜਾਜ਼ਤ ਤੇ ਤੁਸੀਂ ਜੁੜੇ ਰਹੋ Live Punjabi TV ਦੇ ਨਾਲ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.